ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਚਟਪਟਾ ਤੇ ਟੇਸਟੀ ਨਾਸ਼ਤਾ, ਉਹ ਵੀ ਆਪਾਂ ਜਲਦੀ ਬਣਨ ਵਾਲਾ ਨਾਸ਼ਤਾ ਬਣਾਵਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਨਾਸ਼ਤਾ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਸੂਜੀ ਲੈਤੀ ਹੈ, ਸੂਜੀ ਨੂੰ ਸਾਣਿਆ ਹੋਇਆ ਤੇ ਆਪਾਂ ਹੁਣ ਇਹ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦਾਂਗੇ ਸੂਜੀ ਨੂੰ। ਤੇ ਸੂਜੀ ਦਾ ਆਪਾਂ ਬਿਲਕੁਲ ਪੀਸ ਕੇ ਪਾਊਡਰ ਬਣਾਵਾਂਗੇ। ਸੂਜੀ ਨੂੰ ਆਪਾਂ ਪੀਸ ਲਿਆ ਗਾ ਤੇ ਪੀਸ ਕੇ ਆਪਾਂ ਇਹਦਾ ਪਾਊਡਰ ਤਿਆਰ ਕਰ ਲਿਆ। ਤੇ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਹੁਣ ਸੂਜੀ ਨੂੰ ਪਾ ਦਾਂਗੇ। ਇਸੇ ਜੱਗ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਇੱਕ ਪਿਆਜ਼। ਪਿਆਜ਼ ਨੂੰ ਆਪਾਂ ਹੁਣ ਪੀਸਾਂ ਦੇ ਵਿੱਚ ਕੱਟ ਲਾਂਗੇ। ਦੋ ਹਰੀਆਂ ਮਿਰਚਾਂ ਪਾ ਦਾਂਗੇ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਅਦਰਕ ਤੇ ਦੋ ਕੁ ਚਮਚ ਪਾ ਦਾਂਗੇ ਆਪਾਂ ਪਾਣੀ ਦੇ। ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ। ਪਿਆਜ਼ ਨੂੰ ਤੇ ਮਿਰਚਾਂ ਨੂੰ ਆਪਾਂ ਪੀਸ ਲਿਆ ਤੇ ਹੁਣ ਆਪਾਂ ਜਿਹੜੇ ਬਾਉਲ ਦੇ ਵਿੱਚ ਸੂਜੀ ਕੱਢੀ ਉਸੇ ਬਾਉਲ ਦੇ ਵਿੱਚ ਆਪਾਂ ਇਹ ਪੇਸਟ ਪਾ ਦਾਂਗੇ। ਹੁਣ ਤਿੰਨ ਚਮਚ ਲੈਤੇ ਆਪਾਂ ਕਣਕ ਦਾ ਆਟਾ, ਆਟੇ ਨੂੰ ਵੀ ਛਾਣਿਆ ਹੋਇਆ। ਤਿੰਨ ਚਾਰ ਚਮਚ ਲੈਤੇ ਆਪਾਂ ਦਹੀਂ ਦੇ। ਆਪਾਂ ਸੂਜੀ ਨਾਪੀ ਸੀ, ਉਸੇ ਕੌਲੀ ਨਾਲ ਹੀ ਆਪਾਂ ਹੁਣ ਪਾਣੀ ਨਾਪਾਂਗੇ। ਇੱਕ ਕੌਲੀ ਤੇ ਡੇਢ ਕੁ ਕੌਲੀ ਆਪਾਂ ਪਾਣੀ ਦਾ ਪਾਤਾ ਗਾ। ਚੀਜ਼ਾਂ ਮਿਕਸ ਕਰ ਦਾਂਗੇ ਤੇ ਇੱਕ ਘੋਲ ਤਿਆਰ ਕਰਾਂਗੇ ਆਪਾਂ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਬਹੁਤ ਵਧੀਆ ਜਿਹੜਾ ਆਪਾਂ ਇਹ ਨਾਸ਼ਤਾ ਬਣਾਵਾਂਗੇ। ਥੋੜ੍ਹੇ ਜਿਹੇ ਟਾਈਮ ਵਿੱਚ ਦੀ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਹੈਗਾ ਤੇ ਚਟਪਟਾ ਇਹ ਨਾਸ਼ਤਾ ਬਣਦਾ, ਬਹੁਤ ਹੀ ਘੱਟ ਤੇਲ ਵਿੱਚ ਇਹ ਨਾਸ਼ਤਾ ਬਣਦਾ ਹੈਗਾ। ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਇੱਕ ਇਹਦਾ ਬੈਟਰ ਵਧੀਆ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਪਾਵਾਂਗੇ ਆਪਾਂ ਨਮਕ, ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ, ਚੁਟਕੀ ਭਰ ਪਾ ਦਾਂਗੇ ਆਪਾਂ ਹਲਦੀ। ਬੈਟਰ ਦੇ ਵਿੱਚ ਮਿਕਸ ਕਰ ਦਾਂਗੇ।
ਚੰਗੀ ਤਰ੍ਹਾਂ ਮਿਕਸ ਕਰਤੇ ਤੇ ਹੁਣ ਆਪਾਂ ਇੱਥੇ ਪਾ ਦਾਂਗੇ ਚੁਟਕੀ ਭਰ ਮਿੱਠਾ ਸੋਡਾ। ਇਹਦੀ ਥਾਂ ਤੇ ਤੁਸੀਂ ਇਨੋ ਵੀ ਪਾ ਸਕਦੇ ਆ, ਜਿਹੜਾ ਆਪਣਾ ਨਾਸ਼ਤਾ ਨਾ ਸੌਫਟ ਬਣੇ। ਇਹਨੂੰ ਵੀ ਆਪਾਂ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਬੈਟਰ ਬਿਲਕੁਲ ਨਾਸ਼ਤੇ ਵਾਸਤੇ ਤਿਆਰ ਹੈ। ਤੇ ਹੁਣ ਆਪਾਂ ਬਣਾਵਾਂਗੇ ਨਾਸ਼ਤਾ। ਨਾਸ਼ਤਾ ਬਣਾਉਣ ਵਾਸਤੇ ਗੈਸ ਦੇ ਉੱਪਰ ਆਪਾਂ ਕੜਾਹੀ ਨੂੰ ਰੱਖ ਲਿਆ। ਕੜਾਹੀ ਦੇ ਵਿੱਚ ਇੱਕ ਚਮਚ ਪਾ ਦਾਂਗੇ ਰਿਫਾਈਂਡ ਤੇਲ। ਆਪਾਂ ਕੜਾਹੀ ਦੇ ਵਿੱਚ ਆਸੇ-ਪਾਸੇ ਲਾ ਦਾਂਗੇ। ਆਪਾਂ ਬੈਟਰ ਨੂੰ ਕੜਾਹੀ ਦੇ ਵਿੱਚ ਪਾ ਦਾਂਗੇ। ਡੇਢ ਕੁ ਕੜਛੀ ਆਪਾਂ ਪਾਵਾਂਗੇ, ਜ਼ਿਆਦਾ ਨਹੀਂ। ਆਪਾਂ ਪਲਟ ਦਾਂਗੇ। ਤੁਸੀਂ ਦੇਖ ਸਕਦੇ ਇੱਧਰ ਕਿੰਨਾ ਵਧੀਆ ਕਲਰ ਆਇਆ ਨਾਸ਼ਤੇ ਦਾ। ਤੁਸੀਂ ਦੇਖ ਸਕਦੇ ਹੋ ਨਾਸ਼ਤਾ ਬਹੁਤ ਵਧੀਆ ਬਣੀ ਜਾਂਦਾ ਹੈਗਾ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਬਿਲਕੁਲ ਹੀ ਪੱਕ ਕੇ ਤਿਆਰ ਹੋ ਗਏ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਕਿੰਨਾ ਸੌਫਟ ਨਾਸ਼ਤਾ ਬਣਿਆ। ਇਸੇ ਤਰ੍ਹਾਂ ਹੀ ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਾਂਗੇ। ਚਮਚਾ ਆਪਾਂ ਤੇਲ ਦਾ ਪਾ ਦਾਂਗੇ ਤੇ ਕੜਛੀ ਫਿਰ ਬੈਟਰ ਦੀ ਪਾ ਦਾਂਗੇ ਕੜਾਹੀ ਦੇ ਵਿੱਚ। ਹਾਂਜੀ, ਦੂਸਰੀ ਵਾਰ ਪਾਇਆ ਬੈਟਰ ਵੀ ਨਾਸ਼ਤਾ ਇਹ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ। ਇਸੇ ਤਰ੍ਹਾਂ ਸਾਰਾ ਨਾਸ਼ਤਾ ਬਣਾ ਕੇ ਰੈਡੀ ਕਰਾਂਗੇ। ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ। ਬਹੁਤ ਵਧੀਆ ਆਪਾਂ ਨਾਸ਼ਤਾ ਬਣਾ ਕੇ ਤਿਆਰ ਕੀਤਾ ਗਾ। ਜ਼ਿਆਦਾ ਕੋਈ ਟਾਈਮ ਵੀ ਨਹੀਂ ਲੱਗਿਆ ਨਾਸ਼ਤੇ ਤੇ, ਨਾ ਹੀ ਕੋਈ ਜ਼ਿਆਦਾ ਸਮਾਨ ਲੱਗਿਆ ਨਾਸ਼ਤਾ ਬਣਾਉਣ ਵਾਸਤੇ। ਪਰ ਟਮਾਟਰਾਂ ਦੀ ਸੌਸ ਬਹੁਤ ਹੀ ਸੌਫਟ ਨਾਸ਼ਤਾ ਬਣਿਆ ਹੈਗਾ ਤੇ ਬਹੁਤ ਹੀ ਆਪਾਂ ਘੱਟ ਮਸਾਲੇ ਵਿੱਚ ਤਿਆਰ ਕੀਤਾ ਇਹ ਨਾਸ਼ਤਾ ਹੈਗਾ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.